ਕੀ ਨਾਮ ਜੀ?
ਮੇਰਾ ਰਾਜਵੀਰ ਸਿੰਘ ਜੀ।
ਤੇ ਕਿੱਥੋਂ ਦੇ ਰਹਿਣ ਵਾਲੇ?
ਕਾਜੀਕੋਟ ਤੋਂ।
ਕੀ ਘਟਨਾ ਵਾਪਰੀ ਹੈ?
ਘਟਨਾ ਹੈ, ਮੁੰਡੇ ਸਾਡੇ ਪਿੰਡ ਦੇ, ਉਹ ਨਜਾਇਜ਼ ਦੀਵਾਲੀ ਵਾਲੇ ਦਿਨ ਸਾਡੇ ਘਰੇ ਆਏ ਆ। ਘਰੇ ਆ ਕੇ ਰੋੜੇ ਰਾੜੇ ਚਲਾ ਗਏ। ਪਹਿਲਾਂ ਵੀ ਉਹਨਾਂ ਨਾਲ ਚਲੋ ਹੋਈ, ਅਸੀਂ ਕਹਿੰਦੇ ਰਹੇ ਹਾਂ ਵੀ ਰਾਜੀਨਾਮਾ ਕਰ ਲਓ, ਆਜਾ ਕਰਨ ਵਾਲੇ। ਤੇ ਇਹ ਮੋਹਤਬਾਰ ਪਿੰਡ ਦੇ ਬੰਦੇ ਵੀ ਇਕੱਠੇ ਹੋਏ ਆ ਤੇ ਇਹ ਮੁੰਡੇ ਰਾਜੀਨਾਮੇ ਤੇ ਨਹੀਂ ਆਏ। ਇਹ ਗੋਪੀ ਵੀਰ ਕਹਿੰਦਾ ਵਾ ਵੀ ਉਹਨਾਂ ਦਾਰੂ ਪੀਤੀ ਆ, ਉਹਨਾਂ ਨਹੀਂ ਆਉਣਾ। ਫਿਰ ਅਸੀਂ ਕਿਹਾ ਵੀ ਚੱਲ ਇਹਨਾਂ ਏਦਾਂ ਵੀ ਲੜਾਈ ਝਗੜਾ ਕਰਨਾ। ਫਿਰ ਦੀਵਾਲੀ, ਇੱਕ ਦਿਨ ਦੀਵਾਲੀ ਨੂੰ ਰਹਿ ਗਏ, ਦੀਵਾਲੀ ਵਾਲੇ ਦਿਨ ਘਰੇ ਰਹੇ। ਤੇ ਫਿਰ ਇਹਨਾਂ ਘਰੇ ਆ ਕੇ ਰੇਸਾਂ ਦਿੱਤੀਆਂ ਮੋਟਰਸਾਈਕਲ ਦੀਆਂ, ਫਿਰ ਚਾਂਗੜਾ ਮਾਰ ਕੇ ਗਏ ਆ। ਫਿਰ ਇਹਨਾਂ ਇੱਟ ਰੋੜਾ ਸ਼ੁਰੂ ਕਰਤਾ। ਉਹ ਇੱਕ ਸਾਡਾ ਕੱਟਾ ਸੀ, ਕੱਟੇ ਦੇ ਵੱਜਾ ਤੇ ਇੱਕ ਚਾਚੇ ਦਾ ਨਿੱਕਾ ਮੁੰਡਾ ਸੀ, ਉਹਦੀ ਹਿੱਕ 'ਚ ਰੋੜਾ ਵੱਜਾ। ਫਿਰ ਉਹਨੂੰ ਲੈ ਕੇ ਅਸੀਂ ਆਉਂਦੇ ਤੇ ਜਦੋਂ ਮਤਲਬ ਹੀਰੋ ਹੋਂਡਾ ਏਜੰਸੀ ਜਿਹੜੀ ਝਬਾਲ ਰੋਡ ਤੇ, ਇੱਥੇ ਆ ਕੇ ਇਹਨਾਂ ਮਗਰੋਂ ਮੇਰੇ ਆ ਕੇ ਖੰਜਰ ਮਾਰਨੇ ਸ਼ੁਰੂ ਕਰਤੇ। ਇੱਕ, ਦੋ ਤੇ ਪੰਜ ਪੰਜ ਮੁੰਡੇ ਪੂਰੇ, ਇੱਕ ਰਵੀ, ਇੱਕ ਲੱਭਾ ਸੀ ਤੇ ਇੱਕ ਵਿਸ਼ਾਲ ਸੀ, ਦੋ ਮੁੰਡੇ ਨਾਲ ਹੋਰ ਕਾਜੀਕੋਟ ਰੋਡ ਦੇ, ਜਿਨ੍ਹਾਂ ਇਹਨਾਂ ਮੇਰੇ ਸੱਟਾਂ ਲਾਈਆਂ।
ਕੋਈ ਰਿਪੋਰਟ ਲਿਖਾਈ ਥਾਣੇ?
ਹਾਂ, ਰਿਪੋਰਟ ਥਾਣੇ ਲਿਖਾਈ ਹੈ ਤੇ ਰਿਪੋਰਟ ਦੇ ਵਿੱਚ ਜਦੋਂ ਵੀ ਸਾਡੀ ਕਾਰਵਾਈ ਕੋਈ ਹੁੰਦੀ ਆ, ਉਹ ਸਾਡੇ ਪਿੰਡ ਦੀ ਪ੍ਰਧਾਨ ਚੰਨੀ ਹੈ ਜੀ, ਉਹ ਫੋਨ ਕਰਾ ਦਿੰਦੀ ਆ, ਕਹਿ ਦਿੰਦੀ ਪੁਲਿਸ ਰੁਕਵਾ ਦਿੰਦੀ। ਉਹ ਕਹਿ ਦਿੰਦੀ ਆ ਵੀ ਸਾਡਾ ਰਾਜੀਨਾਮਾ, ਸਾਡਾ ਉਹਦੇ ਨਾਲ ਕੋਈ ਨਹੀਂ, ਸਾਡਾ ਕੋਈ ਰੋਲ ਹੀ ਨਹੀਂ ਚੰਨੀ ਨਾਲ ਹੈਗਾ। ਉਹ ਨਜਾਇਜ਼ ਵਿੱਚ ਗੱਲ ਕਰੀ ਜਾਂਦੀ ਹੈ, ਕਹੀ ਜਾਂਦੀ ਉੱਥੇ ਪੁਲਿਸ ਨੂੰ ਵੀ ਸਾਡਾ ਰਾਜੀਨਾਮਾ ਹੀ ਹੋ ਜਾਣਾ। ਉਹ ਪੁਲਿਸ ਨੂੰ ਐਵੇਂ ਰੁਕਵਾ ਦਿੰਦੀ ਹੈ। ਪੁਲਿਸ ਜਿੰਨੀ ਰੁਕਵਾਉਂਦੀ ਸਾਡੇ ਚੰਨੀ ਕਾਜੀਕੋਟ ਦੀ ਰੁਕਵਾਉਂਦੀ ਹੈ ਜੀ।
ਤੁਸੀਂ ਕੀ ਮੰਗ ਰੱਖੀ ਹੋਈ?
ਮੰਗ ਇਹੋ ਹੀ ਹੈ ਵੀ ਇਹਨਾਂ ਦੇ ਕੋਈ ਕਾਰਵਾਈ ਕੀਤੀ ਜਾਵੇ, ਕਾਨੂੰਨੀ ਕਾਰਵਾਈ ਕੀਤੀ ਜਾਵੇ ਇਹਨਾਂ ਦੇ।
ਉਹ ਕਾਚੂ ਕਿਰਤਾਂ ਇੱਕੋ ਹੀ ਹੁੰਦੇ ਆ।
ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਗੁਰਮੀਤ ਕੌਰ।
ਤੇ ਕਿੱਥੋਂ ਦੇ ਰਹਿਣ ਵਾਲੇ?
ਕਾਜੀਕੋਟ ਪਿੰਡ।
ਤੇ ਕੀ ਘਟਨਾ ਵਾਪਰੀ ਹੈ ਜਿਹੜੀ?
ਅਸੀਂ ਦੀਵਾਲੀ ਵਾਲੇ ਰਾਤ ਸੀਗੀ ਤੇ ਬੱਚਿਆਂ ਨੂੰ ਬਾਹਰ ਨਹੀਂ ਨਿਕਲਣ ਦਿੱਤਾ ਗਾ ਕਿ ਸਾਡਾ ਪਹਿਲਾਂ ਹੀ ਥੋੜਾ ਬਹੁਤਾ ਉਹਨਾਂ ਦੀ ਉਹ ਲੜਦੇ ਸਾਡੇ ਨਾਲ, ਅਸੀਂ ਡਰਦੇ ਹਾਂ ਬਾਹਰ ਨਹੀਂ ਜਾਣ ਦਿੱਤਾ ਕਿ ਅਸੀਂ ਦੋ ਤਿੰਨ ਵਾਰ ਕਿਹਾ ਕਿ ਫੈਸਲਾ ਸਾਡਾ ਆ ਕਰ ਲਓ, ਤੇ ਆਂਦੇ ਕਿ ਅਸੀਂ ਸੱਟ ਲਾਈ ਤੋਂ ਬਿਨਾਂ ਫੈਸਲਾ ਨਹੀਂ ਕਰਨਾ ਗਾ। ਤੇ ਉਦਣ ਜਦੋਂ ਦੀਵਾਲੀ ਵਾਲੇ ਦਿਨ ਅਸੀਂ ਆਪਣਾ ਤਿਉਹਾਰ ਮਨਾਉਣਾ ਸੀਗਾ ਤੇ ਬੱਚਿਆਂ ਨੂੰ ਇੱਥੇ ਪਟਾਕੇ ਚਲਾਉਣ ਡਏ, ਇਹ 10-12 ਜਣੇ ਇਕੱਠੇ ਹੋ ਕੇ ਆਏ ਤੇ ਮੁੜ ਕੇ ਇਹਨਾਂ ਨੇ ਸਾਡੇ ਇੱਥੇ ਗਲੀ ਦੇ ਵਿੱਚ ਆਣ ਕੇ ਰੋੜਾ ਰਾੜਾ ਚਲਾਇਆ, ਛੋਟੇ ਬੇਟੇ ਦੇ ਸੱਟ ਲਾਤੀ ਤੇ ਪੂਰਾ ਇਹਨਾਂ ਨੇ ਇੱਥੇ ਸਾਡੀ ਮੱਝ ਦਾ ਕੱਟਾ ਵੀ ਵੱਜਾ ਸੀਗਾ, ਉਹਨੂੰ ਵੀ ਰੋੜੇ ਮਾਰ ਮਾਰ ਕੇ ਜ਼ਖਮੀ ਹਾਲਤ ਕਰ ਦਿੱਤੀ ਉਹਦੀ। ਤੇ ਪਹਿਲਾਂ ਵੀ ਇਹਨਾਂ ਨੇ ਗੇਟ ਗੂਟ ਵੱਢ ਕੇ ਅਸੀਂ ਉਦੋਂ ਕੁਛ ਨਹੀਂ ਕੀਤਾ। ਅਸੀਂ ਆਖਿਆ ਚੱਲ ਕੋਈ ਗੱਲ ਨਹੀਂ, ਰਾਜੀਨਾਮਾ ਹੋ ਜਾਊਗਾ। ਅਸੀਂ ਰਾਜੀਨਾਮੇ ਨੂੰ ਉਡੀਕਦੇ ਰਹੇ, ਪਰ ਸਾਨੂੰ ਨਹੀਂ ਪਤਾ ਕਿ ਇਹਨਾਂ ਨੇ ਫੇਰ ਸਾਡੇ ਤੇ ਜਾਨਲੇਵਾ ਹਮਲਾ ਕਰਨਾ। ਤੇ ਛੋਟੇ ਨੂੰ ਸੱਟ ਲੱਗ ਗਈ, ਫਿਰ ਉਹਨੂੰ ਅਸੀਂ ਹਸਪੀਟਲ ਲੈ ਕੇ ਜਾਣ ਡੇ, ਰਸਤੇ ਦੇ ਵਿੱਚ ਜਾ ਕੇ ਘੇਰ ਲਿਆ। ਮੇਰਾ ਦਿਓਰ ਜਾਣ ਡਿਆ ਨਾਲ ਤੇ ਜੇਠ ਦਾ ਬੇਟਾ ਚਲਾਉਣ ਡਿਆ ਸੀਗਾ, ਤੇ ਉਹਨੂੰ ਪੂਰੀ ਜ਼ਖਮੀ ਹਾਲਤ ਦੇ ਵਿੱਚ ਉਹਨੂੰ ਕਾਚੂ ਕਰਦਾ ਮਾਰ ਮਾਰ ਕੇ ਉਹਨਾਂ ਨੇ ਪੂਰਾ ਜ਼ਖਮੀ ਕਰ ਦਿੱਤਾ। ਤੇ ਇੱਕ ਹਿਸਾਬ ਨਾਲ ਕਿ ਜਾਨ ਹੀ ਲੈਣ ਦੀ ਕੋਸ਼ਿਸ਼ ਕੀਤੀ ਆ।
ਅਜੇ ਵੀ ਹਸਪਤਾਲ ਦਾਖਲ ਹੋ?
ਹਾਂਜੀ, ਅਜੇ ਵੀ ਉਹ ਦਾਖਲ ਨੇ।
ਤੇ ਪੁਲਿਸ ਨੂੰ ਦਰਖਾਸਤ ਦਿੱਤੀ ਫਿਰ?
ਤੇ ਪੁਲਿਸ ਨੂੰ ਦਰਖਾਸਤ ਦਿੱਤੀ ਆ, ਪੁਲਿਸ ਸਾਡੇ ਤੇ ਕੋਈ ਕਾਰਵਾਈ ਨਹੀਂ ਉਹਨਾਂ ਵਾਸਤੇ ਕੀਤੀ ਗੀ ਉਹਨਾਂ ਨੇ। ਸਿਰਫ ਸਾਨੂੰ ਗਲਤ ਠਹਿਰਾਉਣ ਦੀ ਕੋਸ਼ਿਸ਼ ਕਰਦੇ ਆ, ਡਰਾਉਂਦੇ ਧਮਕਾਉਂਦੇ ਆ।
ਕੀ ਚਾਹੁੰਦੇ ਹੋ ਤੁਸੀਂ?
ਸਾਨੂੰ ਇਹੀ ਕਹਿੰਦੇ ਆ ਕਿ ਤੁਸੀਂ ਸਾਡੇ ਨਾਲ ਰਾਜੀਨਾਮਾ ਨਹੀਂ ਨਾ ਕੀਤਾ ਤੇ ਅਸੀਂ ਤੁਹਾਡੇ ਬੱਚਿਆਂ ਨੂੰ ਫੇਰ ਮਾਰਨ ਤੱਕ ਜਾਵਾਂਗੇ।
ਖਤਰਾ ਤੁਹਾਡੀ ਜਾਨ ਨੂੰ?
ਸਾਨੂੰ ਖਤਰਾ ਹੀ ਖਤਰਾ ਵਾ, ਕਿਉਂਕਿ ਦੋ ਵਾਰ ਤਾਂ ਹਮਲਾ ਕਰ ਦਿੱਤਾ ਸਾਡੇ ਤੇ। ਤੇ ਅਸੀਂ ਤਾਂ ਵੇਟ ਕਰਦੇ ਸੀਗੇ ਕਿ ਸਾਡੇ ਨਾਲ ਫੈਸਲਾ ਕਰਨਗੇ, ਪਰ ਇਹਨਾਂ ਨੇ ਚਾਹਿਆ ਜਦੋਂ ਆਪਣੇ ਘਰ ਦੇ ਵਿੱਚੋਂ ਬੱਚੇ ਨਿਕਲਦੇ, ਆਪਾਂ ਨੂੰ ਪਤਾ ਨਹੀਂ ਹੁੰਦਾਗਾ ਕਿ ਕਿੱਥੇ ਜਾ ਕੇ ਬੱਚੇ ਸਾਡੇ ਕਿੱਥੇ ਚੱਲੇ ਆ। ਜਦੋਂ ਸਰਪੰਚ ਦੇ ਘਰੋਂ ਉਹ ਮੁੰਡੇ ਆਉਂਦੇ ਆ, ਸਰਪੰਚ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਮੇਰੇ ਬੱਚੇ ਕਿੱਥੇ ਚੱਲੇ ਆ। ਤੇ ਸਰਪੰਚ ਦੀ ਵਜ੍ਹਾ ਨਾਲ ਫਿਰ ਉਹੀ ਫਿਰ ਅਸੀਂ ਤੇ ਫਿਰ ਇਹੀ ਇਲਜ਼ਾਮ ਲਾਉਂਦੇ, ਜਦੋਂ ਸਰਪੰਚ ਸਾਡੀ ਕੋਈ ਗੱਲ ਨਹੀਂ ਗਾ ਸੁਣਦਾ ਗਾ। ਮੈਂ ਇੱਕ ਵਿਧਵਾ ਜਨਾਨੀ ਆ ਕਿ ਮੇਰੇ ਪਤੀ ਦੀ ਡੈਥ ਹੋ ਗਈ ਹੈ, ਜਿਹੜਾ ਰਾਜਵੀਰ ਆ ਮੇਰੀ ਜਠਾਣੀ ਦਾ ਮੁੰਡਾ, ਉਹਦੇ ਪਿਓ ਦੀ ਵੀ ਡੈਥ ਹੋ ਗਈ ਹੈ। ਜਠਾਣੀ ਮੇਰੀ ਵੀ ਇਕੱਲੀ ਹੈ, ਮੈਂ ਵੀ ਇਕੱਲੀ ਹਾਂ। ਤੇ ਤੁਸੀਂ ਦੱਸੋ, ਜੇ ਪੁਲਿਸ ਸਾਡੀ ਮਦਦ ਨਹੀਂ ਕਰੂਗੀ ਤਾਂ ਹੋਰ ਕੌਣ ਕਰੂਗਾ? ਪੁਲਿਸ ਕੋਲ ਜਾਂਦੇ ਅਸੀਂ।
ਤੁਸੀਂ ਕੀ ਚਾਹੁੰਦੇ ਕਿ ਹੁਣ ਇਨਸਾਫ ਹੋਣਾ ਚਾਹੀਦਾ?
ਅਸੀਂ ਇਹੀ ਚਾਹੁੰਦੇ ਹਾਂ, ਸਾਨੂੰ ਇਨਸਾਫ ਮਿਲੇ।
ਭਾਜੀ, ਕੀ ਨਾਂ ਤੁਹਾਡਾ?
ਮੁਖਤਾਰ ਸਿੰਘ।
ਮੁਖਤਾਰ ਸਿੰਘ ਜੀ, ਕਿਹੜਾ ਪਿੰਡ ਹੈ?
ਕਾਜੀਕੋਟ।
ਕੀ ਗੱਲ ਕੀ ਹੋਈ ਜਿਹੜਾ ਝਗੜਾ ਜਿਹੜਾ ਹੋਇਆ?
ਉਹ ਗੱਲ ਇੱਥੇ ਸਰ ਪਟਾਕੇ ਪਟੂਕਿਆਂ ਦੀ ਗੱਲ ਹੋਈ ਆ ਬਾਹਰ, ਤੇ ਬਾਹਰ ਕਿਤੇ ਲੜ ਪਏ ਤੇ ਉਹ ਮੁੰਡੇ ਦੇ ਵਾਹਵਾ ਸੱਟ ਵੱਜੀ, ਇੱਕ ਚ ਵੱਜਾ, ਮੋਟਰਸਾਈਕਲ ਵੱਜਾ। ਉਹ ਮੁੜ ਕੇ ਸਰਕਾਰੀ ਹਸਪਤਾਲ ਖੜਿਆ ਸੀ ਤੇ ਰਾਹ 'ਚ ਫੇਰ ਸਾਨੂੰ ਪੈ ਗਏ ਆ ਤੇ ਕਾਚੂ ਬੜੇ ਮਾਰੇ ਮੇਰੇ ਭਤੀਜੇ ਦੇ।
ਘਰ ਵੀ ਪਏ ਤੁਹਾਡੇ?
ਹਾਂਜੀ, ਘਰ ਵੀ ਮੇਰੇ ਪਏ। ਅੱਛਾ। ਸਾਰਾ ਬੂਹਾ ਮੇਰਾ ਵੱਢਿਆ ਵਾ। ਨਿੱਕੇ ਨਿੱਕੇ ਨਿਆਣੇ ਆ ਰਾਤ ਬਰਾਤੇ ਵੀ ਆ ਸਕਦੇ ਆ।
ਕੋਈ ਕੱਟਾ ਵੀ ਤੁਹਾਡਾ ਮਰਿਆ ਇੱਟ ਮੁੰਡੇ?
ਹਾਂਜੀ, ਕੱਟਾ ਹੀ ਮਾਰ ਕੇ ਚਲੇ ਗਏ।
ਇੱਟਾਂ ਕਿਹਨਾਂ ਮਾਰੀਆਂ?
ਇੱਟਾਂ ਬਾਹਰ ਮੁੰਡੇ ਮਾਰੀਆਂ ਸੀ ਤੇ ਬੂਹਾ ਬੰਦ ਕੀਤਾ।
ਕੀ ਕੀ ਨਾਂ ਉਹਨਾਂ ਦਾ?
ਇੱਕ ਨਾ ਰਵੀ ਆ ਤੇ ਇੱਕ ਮੰਗਾ ਚੂ ਹੈਗਾ, ਇੱਕ ਲੱਭਾ ਮਿਆਣੀ ਦਾ।
ਹਾਂ। ਇਹ ਕਿੱਦਾਂ ਦੀ ਗੱਲ ਹੈ?
ਇੱਕ ਹਾਂ, ਦੀਵਾਲੀ ਵਾਲੇ ਦਿਨ ਦੀ ਗੱਲ।
ਦੀਵਾਲੀ ਦੀ ਗੱਲ ਹੈ? ਅੱਛਾ।
ਤੇ ਇੱਕ ਲਵਪ੍ਰੀਤ ਇੱਕ ਉਹ ਵੀ ਸਰਪੰਚਾਂ ਦਾ ਹੀ ਮੁੰਡਾ ਉਹ ਵੀ। ਤੇ ਇੱਕ ਹੈਗਾ ਨਲੀ ਨਲੀ ਕਹਿੰਦੇ ਮੁਖਤਾਰੇ ਦਾ ਪੁੱਤਰਾ।
ਅੱਛਾ, ਇਸ ਸੰਬੰਧੀ ਕੋਈ ਦਰਖਾਸਤ ਸੀ?
ਹਾਂਜੀ, ਦਿੱਤੀ ਹੈ, ਦਰਖਾਸਤ ਦਿੱਤੀ ਹੈ।
ਕੋਈ ਕਾਰਵਾਈ?
ਕਾਰਵਾਈ ਹੋਈ ਨਹੀਂ ਕੋਈ।
ਕੀ ਆਂਦੇ ਪੁਲਿਸ ਵਾਲੇ?
ਉਹ ਟਾਈਮ ਪਾਈ ਜਾਂਦੇ, ਟਾਈਮ ਤੁਹਾਡਾ ਕੱਲ ਨੂੰ ਹੋ ਜੂ, ਭਲਕੇ ਹੋ ਜੂ, ਉਹ ਰੋਜ਼ ਦਿਹਾੜੀ ਆ ਜਾਈਦਾ, ਖੱਜਲ ਖਰਾਬ ਹੋ ਗਈ।
ਤੁਹਾਡਾ ਜਿਹੜਾ ਭਤੀਜਾ ਰਾਜਵੀਰ, ਉਹ ਕਿੱਥੇ ਹੁਣ?
ਉਹ ਸਰਕਾਰੀ ਹਸਪਤਾਲ ਹੈ।
ਅਜੇ ਉੱਥੇ ਹੀ ਆ?
ਹਾਂਜੀ, ਉੱਥੇ ਉੱਥੇ ਹੈ।
ਤੇ ਦੂਜਾ ਬੁੱਢਾ ਵਿੱਕੀ, ਉਹ ਵੀ ਉਹਦੇ ਜ਼ਖਮੀ ਹੋਇਆ?
ਹਾਂਜੀ ਹਾਂਜੀ, ਉਹ ਵੀ ਜ਼ਖਮੀ ਹੋਇਆ।
ਕੀ ਮੰਗ ਕਰਦੇ ਤੁਸੀਂ ਹੁਣ? ਤੁਸੀਂ ਕੀ ਮੰਗ ਕਰਦੇ?
ਨਹੀਂ, ਅਸੀਂ ਤੇ ਪਰਚਾ ਹੀ ਕਰਾਉਣਾ, ਮੰਗ ਨਹੀਂ ਹੈ ਕੋਈ ਵੀ।
ਹਾਂ।
ਤਿੰਨ ਚਾਰ ਵਾਰੀ ਹੱਲਾ ਸਾਡਾ ਹੋ ਗਿਆ ਜੀ।
ਕੀ ਹੈਗਾ?
ਮੇਰਾ ਨਾਂ ਰਵੀ ਹੈ।
ਰਵੀ ਵੀ, ਜਿਹੜੀ ਲੜਾਈ ਹੋਈ ਆ, ਮੁਖਤਿਆਰ ਦੇ ਕਹਿੰਦੇ ਵੀ ਮੇਰੇ ਭਤੀਜੇ ਦੇ ਗਲ ਪੈ ਗਏ, ਕਿਰਪਾਨਾਂ ਵਾਲੇ ਘਰ ਪਏ, ਕੀ ਸਾਰੀ ਗੱਲਬਾਤ ਹੈਗੀ?
ਹਾਂਜੀ। ਨਹੀਂ ਨਹੀਂ ਨਹੀਂ, ਇਹ ਗਲਤ ਜੇ ਸਰ। ਪਤਾ ਕੀ ਗੱਲ ਹੈ, ਇਹ ਪਹਿਲਾਂ ਮੁੰਡੇ ਦੇ ਪਏ ਆ ਉੱਥੇ ਬੈਠੇ ਤੇ ਗਲ, ਤੇ ਚਲੋ ਝਗੜਾ ਪੱਲਾ ਹੋਇਆ ਵਾ, ਇਹਨਾਂ ਰੋੜੇ ਰੂੜੇ ਮਾਰੇ ਆ ਮੇਰੇ। ਮੈਂ ਗਿਆ ਛਡਾਉਣ, ਆ ਵੇਖੋ ਮੇਰੇ ਸਿਰ 'ਚ ਸੱਟ ਲੱਗੀ ਆ, 8-9 ਟੈਂਕੇ ਲੱਗੇ ਸੀ। ਆਪਾਂ ਨੇ ਕੋਈ ਕਾਰਵਾਈ ਵਾਲੀ ਗੱਲ ਕੀਤੀ। ਪੰਚਾਇਤ ਨੇ ਕਿਹਾ ਵੀ ਜਿੱਦਾਂ ਵੀ ਆ ਨਿਬੇੜਨਾ ਵਾ, ਆਪਾਂ ਕਾਰਵਾਈ ਨਹੀਂ ਕਰਨੀ। ਅਸੀਂ ਕਿਹਾ ਵੀ ਠੀਕ ਹੈ। ਅਸੀਂ ਹਸਪੀਟਲ ਉੱਠ ਕੇ ਆ ਗਏ ਆ। ਦੀਵਾਲੀ ਵਾਲੇ ਦਿਨ ਦੁਕਾਨ ਤੇ ਗਏ ਆ ਸੌਦਾ ਲੈਣ। ਸੌਦਾ ਲੈਣ ਗਏ ਆ ਤੇ ਉੱਥੋਂ ਇਹਨਾਂ ਦਾ ਇੱਕ ਮੁੰਡਾ ਆਇਆ ਵਾ ਘਰੋਂ, ਮੁੰਡਿਆਂ ਨੂੰ ਆਵਾਜ਼ ਮਾਰ ਲਿਆ ਵਾ ਤੇ ਪੰਜ ਸੱਤ ਬੰਦੇ ਦਾਤਰ ਲੈ ਕੇ ਆ ਗਏ ਆ, ਰੁੱਖ ਖੜੇ ਕਰਦੇ ਆਏ ਆ ਤੇ ਫੜ ਲਓ ਇਹ, ਇਹਨਾਂ ਨੂੰ ਫੜ ਲਓ। ਤੇ ਚਲੋ ਸਾਨੂੰ ਵੀ ਮਾੜਾ ਮੋਟਾ ਗੁੱਸਾ, ਅਸੀਂ ਵੀ ਮਾੜਾ ਮੋਟਾ ਰੌਲਾ ਪਾਇਆ ਤੇ ਅਸੀਂ ਫਿਰ ਵੀ ਕਿਹਾ ਵੀ ਚਲੋ ਨਹੀਂ, ਕਲੇ ਨਹੀਂ ਕਰਨੀ, ਪਿੰਡਦਾਰੀ ਦਾ ਕੰਮ ਆ। ਤੇ ਇਹਨਾਂ ਫੇਰ ਰੋੜੇ ਰਾੜੇ ਮਾਰਿਆ। ਜੋ ਵੀ ਇਹਨਾਂ ਘਰੇ ਆਪਣੇ ਕੀਤਾ ਵਾ ਨਾ ਵੀ ਚਲੋ ਇਹ ਸਾਡਾ ਕੱਟਾ ਮਰ ਗਿਆ, ਉਹ ਤੇ ਇਹਨਾਂ ਦਾ ਪਿਛਲੀ ਹਵੇਲੀ 'ਚ ਕਿਤੇ ਪਹਿਲਾਂ ਹੀ ਮੱਝ ਮਰੀ, ਪਹਿਲਾਂ ਉਹ ਬਿਮਾਰ ਸੀ, ਉਹਦੇ ਗਮ ਨਾਲ ਹੀ ਕੱਟਾ ਵੀ ਮਰ ਗਿਆ। ਤੇ ਨਾ ਉਹ ਵੀ ਕਹੀ ਜਾਂਦੇ ਇੱਧਰ ਲਿਆ ਕੇ ਘਰੇ ਵੀ ਇਹ ਤੁਸੀਂ ਮਾਰਤਾ ਵਾ। ਅਸੀਂ ਜਾਨਵਰ ਨਾਲ ਧੱਕਾ ਕਿਉਂ ਕਰਨਾ? ਅਸੀਂ ਗਏ ਨਹੀਂ ਉੱਥੋਂ ਤੱਕ, ਪਿੱਛੇ ਰਹੇ ਗੁਰਦੁਆਰੇ ਤੱਕ। ਇਹਨਾਂ ਆਪੇ ਹੀ ਆਪਣੇ ਘਰੇ ਨੁਕਸਾਨ ਕੀਤਾ ਵਾ ਤੇ ਸਾਡੇ ਨਾਲ ਇਦਾਂ ਕਰਨ ਦੇ ਆਏ।
ਕੀ ਹੋਣਾ ਚਾਹੀਦਾ ਹੁਣ?
ਹੁਣ ਆਪਾਂ ਤੇ ਆਨੇ ਆ ਵੀ ਰਾਜੀਨਾਮਾ ਹੀ ਆ, ਪਿੰਡਦਾਰੀ ਵਧੀਆ ਵਾ, ਵੀ ਚਲੋ ਪਿੰਡਦਾਰੀ ਦਾ ਕੰਮ ਹੈ, ਰਾਜੀਨਾਮਾ ਹੋ ਜਾਵੇ ਸਾਰਿਆਂ ਨੂੰ ਵਧੀਆ।
ਸਾਰੀ ਤੇ ਕੀ ਜਿਹੜਾ ਝਗੜਾ, ਕੀ ਗੱਲ ਹੈ ਸਾਰੀ?
ਲਖਵਿੰਦਰ ਕੌਰ ਹੈ ਮੇਰਾ ਨਾਮ। ਪਹਿਲਾਂ ਭਾਜੀ ਝਗੜਾ ਹੋਇਆ ਵਾ ਤੇ ਉਹ ਰਾਜੀਨਾਮਾ ਹੋ ਗਿਆ ਸੀਗਾ। 24 ਤਰੀਕ ਨੂੰ ਝਗੜਾ ਹੋਇਆ ਸੀਗਾ ਇਹਨਾਂ ਦਾ, ਹੋ ਗਿਆ ਰਾਜੀਨਾਮਾ। ਹਾਂਜੀ, ਤੇ ਗੁਰਪ੍ਰੀਤ ਦੇ ਨਾਂ ਤੇ ਵੀ ਸਾਰੇ ਇਹਨਾਂ ਨੇ ਕਹਿਣ ਤੇ ਕਿਹਾ ਸੀ ਵੀ ਨਹੀਂ, ਆਪਾਂ ਪਰਚਾ ਨਹੀਂ ਕਰਨਾ, ਤੇ ਗੁਰਪ੍ਰੀਤ ਆਂਦਾ ਕਿ ਆਪਾਂ ਘਰੇ ਨਿਬੇੜ ਲੈਂਦੇ ਹਾਂ, ਨਹੀਂ ਪਰਚਾ ਕਰਨਾ ਆਪਾਂ।
ਤੇ ਦੀਵਾਲੀ ਦਿਨ ਜਿਹੜਾ ਝਗੜਾ ਹੋਇਆ ਉਹ ਕੀ ਹੈ?
ਤੇ ਦੀਵਾਲੀ ਵਾਲੇ ਦਿਨ ਇਹ ਘਰੋਂ ਗਏ ਸੀਗੇ ਪਟਾਕੇ ਲੈਣ, ਤੇ ਉੱਥੇ ਪਤਾ ਨਹੀਂ ਕੀ ਹੋਇਆ ਤੇ ਕੀ ਨਹੀਂ ਹੋਇਆ। ਹੁਣ ਆਪਾਂ ਤੇ ਘਰ ਬੈਠੇ ਆ ਤੇ ਹੁਣ ਆਪਾਂ ਨੂੰ ਪਤਾ ਨਹੀਂ ਵੀ ਰਾਤ ਵਿੱਚ ਕੀ ਕੀਤਾ ਨਾ ਕੀ ਆਖਿਆ। ਤੇ ਜਿਹੜੇ ਦਾਤਰ ਕਿਰਪਾਨਾਂ ਕਹਿੰਦੇ ਆ, ਉਹ ਨਹੀਂ ਚਲਾਏ ਗਏ। ਉਹ ਝੂਠਾ, ਹਾਂਜੀ, ਝੂਠਾ ਇਲਜ਼ਾਮ ਲਾਉਣ ਡੇ ਮੇਰੇ ਬੱਚੇ ਤੇ।
ਜਾਂ ਤੁਹਾਡੇ ਮੁੰਡੇ ਤੇ ਇਲਜ਼ਾਮ ਲਾਉਂਦੇ ਨੇ। ਤੁਸੀਂ ਕੀ ਮੰਗ ਕਰਦੇ, ਕਿਹਨੂੰ ਚਾਹੀਦਾ?
ਹਾਂਜੀ, ਫੈਸਲਾ ਕੀਤਾ ਜਾਵੇ।
ਤੁਸੀਂ ਕੀ
ਚਲੋ ਕੋਈ ਵੀ ਬੱਚੇ ਤੋਂ ਚਲੋ ਗਲਤੀ ਹੋ ਗਈ ਆ, ਕਿੱਦਾਂ ਵੀ ਆ, ਤੇ ਫੈਸਲਾ ਕੀਤਾ ਜਾਵੇ ਘਰੇ ਬੈਠੇ ਹੀ।
ਸਰ, ਦੀਵਾਲੀ ਵਾਲੀ ਰਾਤ ਸਰ ਇੱਕ ਕਾਜੀਕੋਟ ਲੜਾਈ ਹੋਈ ਸਰ, ਕੀ ਸਰ ਮਾਮਲਾ ਤੇ ਕੀ ਸਰ ਹੁਣ ਤੱਕ ਕਾਰਵਾਈ?
ਤੇ ਇਹ ਕਾਜੀਕੋਟ ਮਹੱਲੇ ਨੂੰ ਦੀਵਾਲੀ ਤੋਂ ਅਗਲੇ ਦਿਨ ਉੱਥੇ ਝਗੜਾ ਹੋਇਆ ਵਾ ਲਵਪ੍ਰੀਤ ਹੁਣਾਂ ਦਾ ਤੇ ਇਹਨਾਂ ਨੇ ਰਾਜਵੀਰ ਨੂੰ ਸੱਟਾਂ ਸੁੱਟਾਂ ਮਾਰੀਆਂ, ਰਾਜਵੀਰ ਤੇ ਵਿੱਕੀ ਨੂੰ। ਉਸ ਸੰਬੰਧੀ ਜਿਹੜੇ ਆ MLR ਆਉਣ ਤੇ ਕਾਰਵਾਈ ਜਿਹੜੀ ਕੀਤੀ ਜਾਊਗੀ।